ਜਿਸ ਤਰ੍ਹਾਂ ਬਿਹਾਰ ਦੀ ਗੱਲ ਜਾਂ ਆਪਾਂ ਉੱਧਰ ਕੇਂਦਰ ਦੀ ਗੱਲ ਕਰਦੇ ਹਾਂ, ਜੇ ਪੰਜਾਬ ਦੇ ਵਿੱਚ ਦੇਖੀਏ ਵੀ ਹੁਣ ਤਰਨ ਤਾਰਨ ਸੀਟ ਜਿੱਤਣ ਤੋਂ ਬਾਅਦ ਸੱਤਾਧਾਰੀ ਧਿਰ ਤਾਕਤ ਦੇ ਵਿੱਚ ਆਪਣੇ ਆਪ ਨੂੰ ਮਹਿਸੂਸ ਤਾਂ ਕਰੇਗੀ। ਇੱਧਰ ਵੀ ਥੋੜ੍ਹਾ ਜਿਹਾ ਕੰਮ ਤੇਜ਼ ਰਫ਼ਤਾਰ ਨਾਲ ਸ਼ੁਰੂ ਹੋ ਸਕਦਾ ਕਿਉਂਕਿ ਸਮਾਂ ਇੱਧਰ ਘੱਟ ਹੈ। ਅਤੇ ਇੱਕ ਇੱਦਾਂ ਦੀ ਕੁਛ ਵੀਡੀਓ ਡਾਕਟਰ ਬਲਜੀਤ ਕੌਰ ਹੋਰਾਂ ਦੀ ਵੀ ਹੈ, ਜਿਹਦੇ 'ਚ ਲੱਗ ਰਿਹਾ ਕਿ ਉਹ ਥੋੜ੍ਹੇ ਕਹਿ ਲਓ ਕਿ ਤੇਜ਼ ਨੇ, ਐਕਟਿਵ ਨੇ ਹੁਣ ਇਹਨਾਂ ਚੀਜ਼ਾਂ ਨੂੰ ਲੈ ਕੇ।
ਇਸੇ ਚੇਅਰ ਤੇ ਬਹਿ ਕੇ ਮੈਂ ਬਹੁਤ ਵਾਰੀ ਇਹਨਾਂ ਦੀ ਆਲੋਚਨਾ ਕੀਤੀ ਹੈ, ਤੁਹਾਨੂੰ ਪਤਾ ਲੋਕਲ ਕਦੇ ਟਰੱਕ ਯੂਨੀਅਨ, ਕਦੇ ਫਲਾਣੀ, ਕਦੇ ਢਮਕਾਣੀ, ਕਿ ਲੋਕਲ ਸ਼ਹਿਰ ਦੇ ਵਿੱਚ।
ਜੀ।
ਪਰ ਤੁਸੀਂ ਇੱਕ ਚੀਜ਼ ਦੇਖੋ, ਗੱਲ ਜਿਹੜੀ ਆ ਨਾ ਉਹ ਇਕੱਲੀ ਮੇਰੇ ਮਹਿਸੂਸ ਕਰਨ ਦੀ ਨਹੀਂ, ਤੁਹਾਡੇ ਮਹਿਸੂਸ ਕਰਨ ਦੀ ਵੀ ਹੋਏਗੀ।
ਹੂੰ
ਕੁਝ ਸਮੇਂ 'ਚ ਇਹ ਬੀਬੀ ਬਲਜੀਤ ਕੌਰ ਜਿਹੜੇ ਮੰਤਰੀ ਨੇ, ਇਹਨਾਂ ਦੀ ਕਾਰਜਸ਼ੈਲੀ ਦੇ ਵਿੱਚ ਚੇਂਜ ਆਇਆ।
ਹੂੰ
ਕਿਵੇਂ ਆਇਆ ਉਹ ਤੇ ਇਹ ਦੱਸ ਸਕਦੇ ਨੇ। ਹੁਣ ਰਹੀ ਗੱਲ ਜਿਹੜੀ ਤੁਸੀਂ ਵੀਡੀਓ ਵਾਇਰਲ ਦੀ ਗੱਲ ਕਰ ਰਹੇ ਹੋ, ਵੀਡੀਓ ਵਾਇਰਲ ਕੀ ਆ ਕਿ ਉਹਨੂੰ ਗੌਰ ਨਾਲ ਦੇਖੋ, ਜਿਹੜਾ ਵੀਡੀਓ ਵਾਇਰਲ ਹੋਇਆ ਉਹਦੇ ਵਿੱਚ ਕੋਈ ਕਿਸਾਨ ਹੈ ਜਿਹੜਾ ਇਹਨਾਂ ਦੇ ਕੋਲ ਆਉਂਦਾ, ਉਹ ਕਹਿੰਦਾ ਜੀ ਕਿ ਮੈਂ ਤੁਹਾਨੂੰ ਮਿਲਣ ਤੋਂ ਬਾਅਦ ਬਈ ਕਪਤਾਨ ਸਾਹਿਬ ਕੋਲ ਗਿਆ ਸੀ, ਉਹਨਾਂ ਨੇ ਥੱਲੇ ਉਪ ਕਪਤਾਨ ਸਾਹਿਬ ਨੂੰ ਮਾਰਕ ਕਰ ਦਿੱਤੀ ਦਰਖਾਸਤ,
ਜੀ। ਹਾਂਜੀ। ਹੂੰ
ਪਰ ਜਿਹੜਾ ਸੰਬੰਧਿਤ ਅਧਿਕਾਰੀ ਆ ਮੁਕਾਮੀ ਤੇ ਉਹ ਤੇ ਗੱਲ ਹੀ ਨਹੀਂ ਸੁਣਦਾ, ਉਲਟਾ ਇਹ ਅਧਿਕਾਰੀ ਕਹਿ ਰਹੇ ਨੇ ਕਿ ਤੇਰੀ ਜ਼ਮਾਨਤ ਪਹਿਲਾਂ ਹੋਊਗੀ।
ਹੂੰ
ਦੱਸੋ ਵੀ ਇੱਕ ਤੇ ਮੇਰੀ ਫਸਲ ਵਾਹਤੀ, ਇੱਕ ਜ਼ਮਾਨਤ ਮੇਰੀ ਪਹਿਲਾਂ ਕਹਿੰਦੇ ਵੀ ਤੇਰੀ ਹੋਊਗੀ।
ਜੀ। ਹੂੰ
ਫਿਰ ਇੱਥੋਂ ਫਿਰ ਹੁਣ ਤੁਸੀਂ ਦੇਖੋ ਕਿ ਕਿਸੇ ਲੀਡਰ ਦੇ ਸਾਹਮਣੇ ਆ ਕੇ ਕੋਈ ਕਵੇ ਕਿ ਤੁਸੀਂ ਮੈਨੂੰ ਭੇਜਿਆ ਸੀ ਜਦੋਂ, ਉਹ ਤਾਂ ਅੱਗੋਂ ਮੈਨੂੰ ਠੋਕਣ ਨੂੰ ਫਿਰਦੇ ਆ।
ਜੀ। ਬਿਲਕੁਲ।
ਤਾਂ ਇੱਥੋਂ ਫਿਰ ਥੋੜੀ ਕਹਿ ਲਓ ਕਿ ਵੈਸੇ ਤੇ ਉਹਨਾਂ ਦਾ ਸੁਭਾਅ ਹੈ ਬੀਬੀ ਬਲਜੀਤ ਕੌਰ ਦਾ, ਉਹ ਮਤਲਬ ਜ਼ਿਆਦਾ ਕੋਈ ਤੱਤਾ ਫੱਟਾ ਬਿਆਨ ਨਹੀਂ ਦਿੰਦੇ।
ਹੂੰ
ਤਾਂ ਫਿਰ ਫੋਨ ਲਾਉਂਦੇ ਆ ਕਪਤਾਨ ਸਾਹਿਬ ਨੂੰ ਕਿ ਹਾਂਜੀ ਵੀ ਗੱਲ ਕਰੋ।
ਜੀ।
ਤਾਂ ਫਿਰ ਦੱਸਦੇ ਕਿ ਆ ਬਈ ਇਹ ਤਾਂ ਦੋ ਵਾਰੀ ਮੈਨੂੰ ਮਿਲ ਚੁੱਕੇ ਨੇ, ਪਿਛਲੇ ਤਿੰਨ ਮਹੀਨਿਆਂ ਦਾ ਮੈਟਰ ਆ।
ਹੂੰ
ਤਾਂ ਗੱਲ ਇਹ ਆ ਕਿ ਬਈ ਤੁਸੀਂ ਸਾਡੀ ਗੱਲ ਸੁਣਦੇ ਹੋ ਕਿ ਡਸਟਬਿਨ 'ਚ ਸੁੱਟ ਦਿੰਦੇ ਹੋ ਤੁਸੀਂ?
ਜੀ।
ਫਿਰ ਉਹ ਗਰਮ ਹੋ ਗਿਆ ਥੋੜ੍ਹੇ, ਤੇ ਨਾਲ ਕਿਹਾ ਕਿ ਜੇ ਮਸਲਾ ਹੱਲ ਨਾ ਹੋਇਆ ਤਾਂ ਭਾਈ ਮੈਂ ਤੁਹਾਨੂੰ ਪਿੰਡ 'ਚ ਬੁਲਾਉਂਗੀ, ਫਿਰ ਤੁਹਾਨੂੰ ਆਉਣਾ ਪਊਗਾ, ਫਿਰ ਤੁਹਾਨੂੰ ਸਾਰਿਆਂ ਦੀਆਂ ਸੁਣਨੀਆਂ ਪੈਣਗੀਆਂ।
ਹੂੰ ਹੂੰ
ਤਾਂ ਮਤਲਬ ਕਿ ਇਹ ਪਹਿਲੀ ਵਾਰੀ ਤਲਖੀ ਦੇਖੀ ਮੰਤਰੀ ਸਾਹਿਬਾਂ ਦੀ। ਤਾਂ ਬਈ ਇਹ ਹੈ ਇਹਨਾਂ ਦਿਨਾਂ ਦੇ ਵਿੱਚ ਆਪਾਂ ਕਿਤੇ ਨਾ ਕਿਤੇ ਦੇਖੀਏ ਤੇ ਇਹਨਾਂ ਦੇ ਅਧਿਕਾਰੀਆਂ ਦੀ ਜਾਂ ਲੀਡਰਾਂ ਦੀ ਜਿਹੜੀ ਹੈ ਨਾ ਤਾਲਮੇਲ ਦੀ ਕਮੀ ਕਿਤੇ ਨਾ ਕਿਤੇ ਨਜ਼ਰ ਆਉਂਦੀ ਆ।
ਜੀ। ਹੂੰ
ਪਰ ਤੁਸੀਂ ਇਹ ਦੇਖੋ ਕਿ ਕੋਈ ਬੰਦਾ ਤਿੰਨ ਮਹੀਨੇ ਤੋਂ ਆਪਣੀ ਜਿਹੜੀ ਫਸਲ ਗਵਾ ਚੁੱਕਾ ਹੈ, ਕਿਸੇ ਜ਼ੋਰ ਦਾ ਸ਼ਿਕਾਰ ਹੋ ਚੁੱਕਾ ਹੈ, ਉਲਟਾ ਉਹਨੂੰ ਕਿਹਾ ਜਾਵੇ ਕਿ ਤੈਨੂੰ ਪਹਿਲਾਂ ਠੋਕਾਂਗੇ, ਤਾਂ ਫਿਰ ਕਿਤੇ ਨਾ ਕਿਤੇ ਤਲਖੀ ਸੁਭਾਵਿਕ ਹੈ।
ਜੀ। ਹਾਂ, ਬਿਲਕੁਲ।
ਬਾਕੀ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਆਪੋ ਆਪਣੀ ਆਬਜ਼ਰਵੇਸ਼ਨ ਹੁੰਦੀ ਆ। ਪਹਿਲਾਂ ਮਲੋਟ ਦੇ ਵਿੱਚ ਇਹਨਾਂ ਦੀ ਜਾਂ ਸ਼ਹਿਰ ਦੇ ਵਿੱਚ ਦੇਖੋ ਤੁਸੀਂ ਆਵਾਜ਼ ਹੋਰ ਕਿਸਮ ਦੀ, ਹੁਣ ਇਹਨਾਂ ਦੇ ਟੀਮ ਨੇ ਕਾਫੀ ਜ਼ਿਆਦਾ ਰਫ਼ਤਾਰ ਫੜੀ ਆ। ਵਧੀਆ ਗੱਲ ਹੈ।
ਹੂੰ ਬਿਲਕੁਲ। ਹੂੰ
ਦੇਖੋ ਕੋਈ ਵੀ ਵਧੀਆ ਕੰਮ ਕਰਦਾ, ਅੱਛਾ ਕੰਮ ਕਰਦਾ, ਮੈਂ ਹਮੇਸ਼ਾ ਕਹਿੰਦਾ ਸੁਖਮ ਸਾਹਿਬ, ਕੋਈ ਲੀਡਰ ਕਿਸੇ ਪਾਰਟੀ ਦਾ ਹੋਵੇ, ਜੇ ਉਹ ਚੰਗਾ ਕਰਦਾ ਹੈ, ਭਾਵੇਂ ਇੱਕ ਦਿਨ ਲਈ ਕਰ ਰਿਹਾ, ਅਗਲੇ ਦਿਨ ਫੇਰ ਕਹਿ ਲਾਂਗੇ ਮਾੜਾ ਕੀ ਗੱਲ ਆ, ਸ਼ਬਦ ਮੁੱਕ ਜਾਣੇ ਕਿਤੇ।
ਜੀ ਜੀ। ਹਾਂ ਜੀ, ਬਿਲਕੁਲ। ਹੂੰ
ਪਰ ਜੇ ਕੋਈ ਚੰਗਾ ਕਰਦਾ ਹੈ, ਪਿੰਡਾਂ 'ਚ ਜਾ ਰਿਹਾ ਹੈ, ਆ ਪਾਈਪਾਂ ਪਾ ਰਹੇ ਆ, ਸ਼ਹਿਰ ਦੇ ਵਿੱਚ ਹੁਣ ਤੁਹਾਡੇ ਸੀਵਰੇਜ ਪੈਣਾ ਸਟਾਰਟ ਕੀਤਾ, ਜੇ ਕੋਈ ਕਰ ਰਿਹਾ ਠੀਕ ਹੈ ਯਾਰ, ਐਵੇਂ ਅਸੀਂ ਉੱਥੇ ਮਤਲਬ ਕਿ ਡਾਈ ਜਾਈਏ ਟੁਚਰਾਂ ਵੀ ਆਹ ਹੋ ਗਿਆ ਜੀ, ਵਾਹ ਹੋ ਗਿਆ, ਫਲਾਂ ਢਮਕਾ।
ਜੀ ਜੀ। ਆ ਵੀ ਗਲਤ ਕਹਿਣਾ ਹੀ ਕਹਿਣਾ ਇਹ ਨਹੀਂ ਹੈ, ਜੋ ਠੀਕ ਹੋ ਰਿਹਾ ਤਾਂ ਠੀਕ ਹੋ ਰਿਹਾ।
ਹਾਂ ਠੀਕ ਆ, ਕੁਝ ਕਮੀਆਂ ਹੁੰਦੀਆਂ ਸ਼ਹਿਰ 'ਚ, ਛੋਟੇ ਮੋਟੇ ਕ੍ਰਾਈਮ ਹੁੰਦੇ ਨੇ, ਹਾਂ ਸਾਰਾ ਕੁਝ ਠੀਕ ਤੇ ਨਹੀਂ ਹੋ ਸਕਦਾ, ਪਰ ਜਿੰਨਾ ਕੁ ਇਹਨਾਂ ਨੇ ਚੇਂਜ ਲਿਆਂਦਾ, ਆਪਦਾ ਪਿੰਡਾਂ ਦੇ ਵਿੱਚ ਸੰਪਰਕ ਕੀਤਾ, ਲੋਕਾਂ 'ਚ ਜਾਣਾ ਸ਼ੁਰੂ ਕਰ ਦਿੱਤਾ, ਮੰਡੀ ਵਧੀਆ ਢੰਗ ਨਾਲ ਚਲਾ ਗਏ, ਠੀਕ ਹੈ ਜੀ, ਇੱਧਰ ਉੱਧਰ ਵਧੀਆ ਕੰਮ ਕਰ ਗਏ, ਤਾਂ ਇਹੀ ਚੀਜ਼ਾਂ ਹੁੰਦੀਆਂ।
ਹੂੰ। ਜੀ।
ਹੁਣ ਇਹਨਾਂ ਦਾ ਟਰੱਕ ਯੂਨੀਅਨ 'ਚ ਵੀ ਨਹੀਂ ਰੌਲਾ ਪਿਆ, ਨਹੀਂ ਤਾਂ ਅੱਗੇ ਆਪਾਂ ਤੀਜੇ ਤੀਜੇ ਦਿਨ ਉੱਥੇ ਰੌਲਾ ਦੇਖ ਲੈਂਦੇ ਸੀਗੇ।
ਪੈ ਜਾਂਦਾ
ਤਾਂ ਇਹ ਠੀਕ ਹੈ ਕਿ ਚਲੋ ਜੇ ਕੋਈ ਬੰਦਾ ਅੱਛਾ ਕੰਮ ਕਰਦਾ ਹੈ ਕਿਸੇ ਵੀ ਹਲਕੇ ਦਾ, ਕਿਸੇ ਵੀ ਪਾਰਟੀ ਦਾ, ਠੀਕ ਹੈ, ਗੁੱਡ ਹੈ।
ਜੀ। ਹੂੰ।
ਤੇ ਅਫਸਰਾਂ ਨੂੰ ਵੀ ਚਾਹੀਦਾ ਕਿ ਭਾਈ ਗੌਰ ਕਰੋ ਤੁਸੀਂ, ਕਪਤਾਨ ਸਾਹਿਬ ਨੇ ਜੇ ਮਾਰਕ ਕੀਤੀ ਹੈ ਦਰਖਾਸਤ, ਤੁਸੀਂ ਦੋ ਤਿੰਨ ਮਹੀਨਿਆਂ ਤੱਕ ਕੁਝ ਕਰੋ ਇਹਨਾਂ ਦਾ, ਫਿਰ ਔਖਾ ਜੀ।
ਜੀ। ਹੂੰ। ਜੀ ਮਿੰਟੂ ਜੀ।